ਬੀਤੇ ਦਿਨੀਂ ਪਿੰਡ ਦੇਨੋਵਾਲ ਕਲਾਂ ਦੇ ਮਨਜੀਤ ਕੌਰ, ਪਤਨੀ ਸੈਕਟਰੀ ਰਾਮ ਲੁਭਾਇਆ ਜੀ ਦਾ ਦੇਹਾਂਤ ਹੋ ਗਿਆ ਸੀ। ਅੱਜ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ, ਉਹਨਾਂ ਦੇ ਪਿਤਾ ਜੀ ਆਡਿਟ ਇੰਸਪੈਕਟਰ ਰਾਮ ਪ੍ਰਕਾਸ਼ ਸੂਦ ਜੀ ਵੱਲੋਂ ਪਿੰਡ ਦੇਨੋਵਾਲ ਕਲਾਂ ਵਿਖੇ ਪਹੁੰਚ ਕੇ ਸੈਕਟਰੀ ਰਾਮ ਲੁਭਾਇਆ ਜੀ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਅਸੀਂ ਪਹੁੰਚੇ ਪਿੰਡ ਦੇਨੋਵਾਲ, ਗੜ੍ਹਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ, ਜਿਸ ਦੇ ਵਿੱਚ ਮੇਰੇ ਨਾਲ ਮੇਰੇ ਫਾਦਰ ਸਾਹਿਬ ਆਡਿਟ ਇੰਸਪੈਕਟਰ ਰਾਮ ਪ੍ਰਕਾਸ਼ ਸੂਦ ਜੀ, ਅਸੀਂ ਇਕੱਠੇ ਜਾ ਕੇ ਉੱਥੇ ਦੁੱਖ ਪ੍ਰਗਟਾਵਾ ਕੀਤਾ। ਰਾਮ ਲੁਭਾਇਆ ਜੀ ਸੈਕਟਰੀ, ਜਿਨ੍ਹਾਂ ਦੀ ਕਿ ਧਰਮ ਪਤਨੀ ਇਸ ਦੁਨੀਆ ਤੋਂ ਆਪਣਾ ਸੰਸਾਰਿਕ ਜੀਵਨ ਪੂਰਾ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਵਾਸ ਕਰ ਚੁੱਕੇ ਆ ਤੇ 24 ਤਰੀਕ ਫਰਵਰੀ 2025 ਨੂੰ ਉਹਨਾਂ ਦਾ ਜੋ ਅੰਤਿਮ ਅਰਦਾਸ ਕਰਵਾਈ ਜਾ ਰਹੀ ਉਹਨਾਂ ਦੇ ਪਿੰਡ ਹੀ ਦੇਨੋਵਾਲ ਕਲਾਂ ਵਿਖੇ, ਗੜ੍ਹਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ। ਮੇਰੇ ਵੱਲੋਂ ਤੇ ਸਾਡੀ SGR ਦੀ ਪੂਰੀ ਫੈਮਿਲੀ ਵੱਲੋਂ ਅਸੀਂ ਪ੍ਰਮਾਤਮਾ ਪਾਸੋਂ ਅਰਦਾਸ ਕਰਦੇ ਹਾਂ ਕਿ ਮਾਤਾ ਮਨਜੀਤ ਕੌਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਵਾਸ ਦੇਵੇ ਤੇ ਨਾਲ ਦੀ ਨਾਲ ਹੀ ਰਾਮ ਲੁਭਾਇਆ ਜੀ ਅਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ ਇਸ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।